ਜਿਹੜਾ ਬੰਦਾ ਹੁਣ ਜਾ ਕੇ ਅਕਾਲ ਤਖਤ ਸਾਹਿਬ ਨੂੰ ਜਾ ਕੇ ਕਹਿੰਦਾ ਹੈ ਕਿ ਇਹਨੂੰ ਪੰਥ ਤੋਂ ਛੇਕੋ, ਉਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਪੇਸ਼ ਵੀ ਹੋਏ।
ਹੂੰ
ਐਸਜੀਪੀਸੀ ਨੇ ਨਿਯੁਕਤ ਕੀਤੇ ਆ ਜਥੇਦਾਰ, ਉਹ ਸੂਓ ਮੋਟੋ ਇਹਦਾ ਕੋਗਨੀਜ਼ੈਂਸ ਕਿਉਂ ਨਹੀਂ ਲੈਂਦੇ?
ਹੂੰ
ਇਹਦੇ ਬਾਰੇ ਪੁੱਛਗਿੱਛ ਖੁਦ ਕਿਉਂ ਨਹੀਂ ਕਰਦੇ? ਟ੍ਰਿਗਰ ਦੱਬਿਆ ਗਿਆ, ਇਹਦੇ ਵਿੱਚ ਜ਼ਿੰਮੇਵਾਰੀ ਪੁਲਿਸ ਮੁਲਾਜ਼ਮ ਦੀ ਵੀ ਹੈ।
ਹੂੰ
ਹੈਰਾਨ ਹੈ ਕਿ ਅਕਾਲ ਤਖਤ ਤੋਂ ਜਿਹੜੇ ਕਹਿੰਦੇ ਕਹਾਉਂਦੇ ਅੱਜ ਜਥੇਦਾਰ ਹੈ, ਉਹਨਾਂ ਨੇ ਇਹਦੇ ਬਾਰੇ ਕਿਉਂ ਨਹੀਂ ਸੂਓ ਮੋਟੋ ਨੋਟਿਸ ਲਿੱਤਾ ਹੈਗਾ?
ਹੂੰ ਹੂੰ
ਤਾਂ ਜਿਹੜੇ ਆਪਣੇ ਆਪ ਨੂੰ ਅਨਇਲੈਕਟਿਡ ਹਾਊਸ ਦੇ ਮੁਖੀ ਅਕਾਲ ਤਖਤ ਦੇ ਕਹਿੰਦੇ ਕਹਾਉਂਦੇ ਜਥੇਦਾਰ ਹੈ, ਉਹਨਾਂ ਨੇ ਕਿਉਂ ਨਹੀਂ ਇਹਦੀ ਸੂਓ ਮੋਟੋ ਕੋਗਨੀਜ਼ੈਂਸ ਲਿੱਤੀ ਹੈਗੀ ਹੈ?
ਹੂੰ ਹੂੰ
ਪੰਥ ਨਾਲ ਦਰਦ ਰੱਖਦੇ ਹੋਏ ਇਨਸਾਨ, ਜਿਨ੍ਹਾਂ ਨੇ ਸਾਡੀ ਡਿੱਗੀ ਪੱਗ ਕਾਨੂੰਨ ਪਸੰਦ, ਅਮਨ ਪਸੰਦ ਤਰੀਕੇ ਨਾਲ ਵਾਪਸ ਰੱਖਣ ਦਾ ਯਤਨ ਕੀਤਾ ਹੈ, ਫਾਇਰ ਹੋਇਆ ਉਹ ਪੁਲਿਸ ਮੁਲਾਜ਼ਮ ਦੇ ਝਪੱਟ ਦੇ ਵਿੱਚ ਹੋਇਆ ਹੈਗਾ।
ਹੂੰ ਤੁਸੀਂ ਉਸ ਚੀਜ਼ ਨੂੰ ਕੀ ਮੰਨਦੇ ਹੋ ਜੇ ਉੱਥੋਂ ਆਪਣੇ ਗਲੋਕ ਕੱਢ ਰਹੇ ਆ ਤਾਂ ਸਾਹਮਣੇ ਤਾਣ ਰਹੇ ਆ, ਉਸ ਚੀਜ਼ ਨੂੰ ਕੀ ਮੰਨਦੇ ਹੋ?
ਕਈ ਲੋਕ ਡਰਾਉਂਦੇ ਵੀ ਹੈਗੇ ਆ।
ਤੁਸੀਂ ਕਿਵੇਂ ਸਪਸ਼ਟ ਕਰ ਰਹੇ ਹੋ?
ਮੈਂ ਤਾਂ ਨਹੀਂ ਕਰ ਰਿਹਾ, ਮੈਂ ਤਾਂ ਪੁੱਛ ਤੁਸੀਂ
ਤੁਸੀਂ ਕਹਿ ਰਹੇ ਹੋ ਡਰਾਣ ਗਏ ਹੋ, ਵੀ ਡਰਾਣ ਗਏ।
ਮੈਂ ਕਿਹਾ ਹੋ ਸਕਦਾ।
ਸੁਖਬੀਰ ਬਾਦਲ ਨੂੰ ਗੋਲੀ ਲੱਗ ਜਾਂਦੀ, ਫਿਰ ਉਹ ਉਹਨਾਂ ਕਾਫੀ ਸੀਗਾ, ਗੋਲੀ ਹੱਲ ਸੀਗਾ।
ਨਹੀਂ ਜੀ, ਮੈਂ ਨਹੀਂ ਕਿਸੇ ਦੇ ਮਰਡਰ ਦੇ ਵਿੱਚ ਕਿਸੇ ਨੂੰ ਕਹਿੰਦਾ ਕਿ ਮਰਡਰ ਹੋਣਾ ਚਾਹੀਦਾ ਹੈ। ਸਾਰੇ ਕਹਿ ਰਹੇ ਆ ਕਿ ਮਾਰਨ ਦਾ ਇੰਟੈਂਸ਼ਨ ਸੀਗਾ, ਪਰ ਮੈਂ ਐਵੇਂ ਦੇਖਿਆ ਲੋਕੀ ਬੰਦੂਕਾਂ ਨਾਲ ਧਮਕਾਉਂਦੇ ਆ। ਇਹ ਹੈ ਕਿ ਜੋ ਬਾਦਲ ਸਾਹਿਬ ਨੇ ਸਿੱਖਾਂ ਦੀ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਰਨ ਵਾਲੇ ਸੀ, ਉਹਨਾਂ ਨੂੰ ਪਾਲਿਆ।
ਹੂੰ
ਮੇਰੇ ਹਿਸਾਬ ਨਾਲ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਕਿਉਂਕਿ ਅੱਜ ਵੀ ਉਹ ਉਹ ਸਿੱਖ ਸੰਗਤ ਦੀ ਪ੍ਰਧਾਨਗੀ ਕਰ ਰਹੇ ਹੈ ਜਿਨ੍ਹਾਂ ਤੋਂ ਉਹਨਾਂ ਨੇ ਫਤਵਾ ਨਹੀਂ ਲਿੱਤਾ।
ਹੂੰ
ਦੋ ਹਜ਼ਾਰ ਗਿਆਰਾਂ 'ਚ ਚੋਣ ਹੋਏ ਆ, ਇੱਕ ਤਰ੍ਹਾਂ ਦੇ ਅਨਇਲੈਕਟਿਡ ਡਿਕਟੇਟਰ ਉਹ ਬਣੇ ਹੋਏ ਆ। ਪ੍ਰਾਈਵੇਟ ਚਿਹਰਾ ਪਬਲਿਕ ਹੋਇਆ, ਉਹਦੇ ਵਿੱਚ ਦਿਖਾਤਾ ਹੈਗਾ ਕਿ ਉਹ ਬੀਬੀਆਂ ਦਾ ਅਪਮਾਨ ਕਰਦੇ ਹੈਗੇ ਆ।
ਹੂੰ
ਤਖਤਾਂ ਸਾਹਮਣੇ ਪੇਸ਼ ਹੋ ਕੇ ਅਸਤੀਫੇ ਦੇ ਕੇ ਉੱਥੇ ਆਪਣੀ ਗਲਤੀ ਮੰਨਣੀ ਚਾਹੀਦੀ ਹੈ।
ਹੂੰ ਮੇਰੀ ਇੰਨੀ ਉਮਰ ਨਹੀਂ ਕਿ ਮੈਂ ਸਿਆਣੇ ਨੂੰ ਕੁਝ ਸਿਖਾਉਣ ਦੀ ਕੋਸ਼ਿਸ਼ ਕਰਾਂ, ਮੈਨੂੰ ਦੱਸਣ ਦੀ ਕੋਸ਼ਿਸ਼ ਕਰਾਂ ਕਿ ਤੂੰ ਇੱਥੇ ਗਲਤ ਨਹੀਂ, ਇੱਥੇ ਸਹੀ ਹੈ, ਇੱਥੇ ਸਹੀ ਨਹੀਂ, ਇੱਥੇ ਤੂੰ ਗਲਤ ਆ। ਪਰ ਮੈਂ ਇੰਨਾ ਪਾਗਲ ਵੀ ਨਹੀਂ, ਇੰਨਾ ਮੈਂ ਮੂਰਖ ਵੀ ਨਹੀਂ, ਜਾਂ ਮੇਰੀ ਇੰਨੀ ਉਮਰ ਘੱਟ ਵੀ ਨਹੀਂ ਕਿ ਮੈਂ ਸਾਹਮਣੇ ਵਾਲੇ ਗਲਤ ਬੰਦੇ ਨੂੰ ਗਲਤ ਨਾ ਕਹਾਂ। ਬੀਤੇ ਦਿਨਾਂ ਦੇ ਵਿੱਚ ਇੱਕ ਆਡੀਓ ਵਾਇਰਲ ਹੁੰਦਾ ਹੈ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ। ਇਹ ਕਿੰਤੂ ਪਰੰਤੂ ਤਾਂ ਹੋ ਰਹੇ ਨੇ ਕਿਉਂਕਿ ਉਸ ਆਡੀਓ ਦੇ ਵਿੱਚ ਜਿਹੜਾ ਕੁਝ ਉਹਨਾਂ ਨੇ ਕਿਹਾ, ਨਾ ਤੇ ਉਹ ਸੁਣਨ ਯੋਗ ਹੈ, ਨਾ ਹੀ ਦੱਸਣ ਯੋਗ ਹੈ। ਜਿਸ ਤਰੀਕੇ ਦੀ ਸ਼ਬਦਾਵਲੀ ਉਹਦੇ ਵਿੱਚ ਸੀਗੀ, ਸ਼ਬਦਾਵਲੀ, ਬਹੁਤ ਸਾਰੀਆਂ ਚੀਜ਼ਾਂ ਨੇ, ਇਸ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਨਾਲ ਹੀ ਅਸੀਂ ਨਰਾਇਣ ਸਿੰਘ ਚੌੜਾ ਹੋਰਾਂ ਉੱਤੇ ਗੱਲ ਕਰਾਂਗੇ। ਸਾਡੇ ਨਾਲ Emaan Singh Mann ਜੀ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਤੇ ਇਹਨਾਂ ਤੋਂ ਅਸੀਂ ਖਾਸ ਤੌਰ ਤੇ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਹੈਗਾ ਅਕਸਰ ਇਹ ਆਵਾਜ਼ ਚੁੱਕਦੇ ਰਹਿੰਦੇ ਨੇ ਕਿ ਐਸਜੀਪੀਸੀ ਦੀਆਂ ਜਿਹੜੀਆਂ ਨੇ ਵੋਟਾਂ ਹੋਣ ਪੈਣੀਆਂ ਚਾਹੀਦੀਆਂ ਨੇ ਇਸ ਤਰੀਕੇ ਦੇ ਨਾਲ, ਪਰ ਖਾਸ ਤੌਰ ਤੇ ਪ੍ਰਧਾਨ ਜੇ ਪੰਥਕ ਸੀਟ ਦੇ ਉੱਤੇ ਐਵੇਂ ਦੇ ਬੈਠੇ ਹੋਣ, ਇਸ ਤਰੀਕੇ ਦੀ ਸ਼ਬਦਾਵਲੀ ਵਰਤਦੇ ਹੋਣ, ਤੇ ਉਹ ਕਿਵੇਂ ਦੀ ਲੱਗਦੀ ਹੈ? ਮਾਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਚ
ਪੂਰੀ ਜੀ।
ਆਡੀਓ ਸੁਣੀ ਤੁਸੀਂ ਜਾਂ ਤੁਸੀਂ ਖਬਰਾਂ ਸੁਣੀਆਂ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਬੀਬੀ ਜੀ ਨੂੰ ਇਹ ਗੱਲਾਂ ਕਹੀਆਂ, ਇਹ ਸ਼ਬਦਾਵਲੀ ਵਰਤ ਦਿੱਤੀ, ਇੰਨਾ ਮਾੜਾ ਬੋਲੇ, ਭੱਦੇ ਸ਼ਬਦ ਬੋਲੇ?
ਮੈਂ ਇਹਦੀ ਖਬਰ ਪੜ੍ਹੀ ਹੈ, ਆਡੀਓ ਤੋਂ ਮੈਂ ਹਜੇ ਵਾਂਝਾ, ਪਰ ਇਹ ਜਿਹੜੀ ਇਹਨਾਂ ਦੀ ਪ੍ਰਾਈਵੇਟ ਕਨਵਰਸੇਸ਼ਨ ਚੱਲਦੀ ਹੈ, ਉਹਦੇ ਵਿੱਚ ਕੀ ਕਿਰਦਾਰ ਇੱਕ ਦੂਜੇ ਦਾ ਰੱਖਦੇ ਆ, ਉਹ ਸਾਹਮਣੇ ਆਉਂਦਾ ਹੈ।
ਹੂੰ ਹੂੰ ਹੂੰ
ਇਹ ਜਿਹੜੀਆਂ ਪ੍ਰਾਈਵੇਟ ਕਨਵਰਸੇਸ਼ਨਸ ਇਹਨਾਂ ਦੀਆਂ ਖੁੱਲ੍ਹ ਰਹੀਆਂ, ਇਹ ਮੇਰਾ ਖਿਆਲ ਹਜੇ ਹੋਰ ਖੁੱਲ੍ਹਣੀਆਂ ਹੈਗੀਆਂ।
ਹੂੰ
ਇਹਨਾਂ ਦੇ ਵਿੱਚ ਜਿਹੜੀ ਆਪਸ 'ਚ ਤਣਾਅ ਹੈਗਾ, ਜੋ ਇਹਨਾਂ ਦੇ ਇੱਕ ਦੂਜੇ ਦੇ ਪੋਲ ਹੈਗੇ ਆ, ਉਹ ਹੌਲੀ ਹੌਲੀ ਖੁੱਲ੍ਹਣੇ ਆ।
ਹੂੰ
ਤੇ ਕਿਉਂ ਖੁੱਲ੍ਹਣੇ ਆ? ਕਿਉਂਕਿ ਇਸ ਦਲ ਨੇ, ਬਾਦਲ ਦਲ ਨੇ ਰਲ ਮਿਲ ਕੇ ਸਰਕਾਰ ਦੀ ਮਦਦ ਲੈ ਕੇ ਸਿੱਖੀ ਸੰਸਥਾਵਾਂ ਤੇ ਕਬਜ਼ਾ ਕਰਕੇ ਉਰੇ ਬਹੁਤ ਸਾਰੀਆਂ ਗਲਤ ਤੌਰ ਤਰੀਕੇ ਅਪਣਾ ਕੇ ਸਾਡੀ ਐਸ ਜੀ ਪੀ ਸੀ ਨੂੰ ਬਿਲਕੁਲ ਹੀ ਅੱਜ ਨੀਵਾਂ ਦਿਖਾਤਾ ਹੈਗਾ।
ਹੂੰ ਹੂੰ ਹੂੰ
ਉਹਦੇ ਵਿੱਚ ਚਾਹੇ ਇਹ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਰੀਏ, ਚਾਹੇ ਅਸੀਂ ਬਰਗਾੜੀ 'ਚ ਜੋ ਬੀਤਿਆ, ਜੋ ਗੁਰੂ ਸਾਹਿਬ ਦੀ ਬੇਅਦਬੀ ਹੋਈ ਔਰ ਜੋ ਉਸ ਦਾ ਰਿਸਪੌਂਸ ਸੀਗਾ, ਜਿਹਦੇ ਵਿੱਚ ਅਕਾਲ ਤਖਤ ਦੇ ਜਥੇਦਾਰ ਨੂੰ ਕਹਿ ਕੇ ਉਹਨਾਂ ਨੇ ਮਾਫੀਨਾਮੇ ਸੱਚੇ ਸੌਦੇ ਵਾਲੇ ਸਾਧ ਨੂੰ ਦਿੱਤੇ।
ਹੂੰ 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 ਹੂੰ
ਇਹ ਸਾਰੀਆਂ ਗੱਲਾਂ ਦੇ ਪਿੱਛੇ ਬਹੁਤ ਸਾਰੀਆਂ ਹੋਰ ਆਪਸ 'ਚ ਇਹਨਾਂ ਦੀਆਂ ਸਲਾਹਾਂ ਹੈਗੀਆਂ ਜਿਹੜੀਆਂ ਸਿੱਖ ਪੰਥ ਨੂੰ ਖੋਲ੍ਹਣੀਆਂ ਚਾਹੀਦੀਆਂ।
ਹੂੰ ਹੂੰ
ਜੋ ਬਾਦਲ ਦਲ ਹੈ, ਉਸਨੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਸਟੈਂਡ ਲਿੱਤਾ ਸੀਗਾ ਇੱਕ ਪੰਜਾਬੀ ਪਾਰਟੀ ਦਾ ਔਰ ਸਿੱਖੀ ਨੂੰ ਬੀਜੇਪੀ ਦੇ ਅਧੀਨ ਕਰਕੇ ਸਾਨੂੰ ਉਹਦਾ ਇੱਕ ਜੂਨੀਅਰ ਵਿੰਗ ਬਣਾਤਾ ਸੀਗਾ, ਆਪਦੇ ਆਪ ਨੂੰ ਪਰਿਵਾਰ ਕਹਿੰਦੇ ਹੁੰਦੇ ਸੀਗੇ ਬੀਜੇਪੀ ਦਾ, ਤੇ ਸਾਡੀਆਂ ਸੰਸਥਾਵਾਂ ਦੇ ਉੱਤੇ ਜਿਹੜੀ ਸੋਚ ਗੁਰੂ ਸਾਹਿਬਾਨਾਂ ਦੀ ਹੈ ਉਹ ਖਤਮ ਕਰਤੀ ਸੀਗੀ।
ਹੂੰ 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 ਹੂੰ
ਉਹਦੇ ਥਾਂ ਇਹਨਾਂ ਨੇ ਜੋ ਬੀਜੇਪੀ ਦੀ ਸੋਚ ਹੈ ਉਹ ਲਾਗੂ ਕਰਨ ਦਾ ਯਤਨ ਕੀਤਾ ਹੈ।
ਹੂੰ
ਇਹ ਬਹੁਤ ਸਾਰੇ ਹੋਰ ਇਹੋ ਜਿਹੇ ਗੱਲਾਂ ਸਾਡੇ ਸਾਹਮਣੇ ਆਣੀਆਂ। ਇਹਦੇ ਵਿੱਚ ਇਹਨਾਂ ਨੂੰ ਦੱਸਣਾ ਪੈਣਾ ਕਿ ਜਿਹੜਾ ਵਚਨ ਇਹਨਾਂ ਨੇ ਛਿਆਨਵੇਂ 'ਚ ਮੈਨੀਫੈਸਟੋ, ਜਦ ਇਹਨਾਂ ਦੀਆਂ ਜਿੱਤਾਂ ਸ਼ੁਰੂ ਹੋਈਆਂ ਬਾਦਲ ਸਾਹਿਬ ਦੀਆਂ, ਕਿ ਅਸੀਂ ਉਹ ਜਿਹੜੇ ਅਫਸਰ ਹੈ ਜਿਨ੍ਹਾਂ ਨੇ ਵਧੀਕੀਆਂ ਕੀਤੀਆਂ ਉਹਨਾਂ ਦਾ ਲੇਖਾ ਜੋਖਾ ਕਰਾਂਗੇ, ਉਹਨਾਂ ਨੂੰ ਪੁੱਛਗਿੱਛ ਕਰਨ ਦੀ ਥਾਂ ਉਹਨਾਂ ਨੂੰ ਪ੍ਰਮੋਟ ਕਰਕੇ, ਉਹਨਾਂ ਨੂੰ ਮਾਫ ਕਰਕੇ, ਉਹਨਾਂ ਦੇ ਪਿੱਛੇ ਸਟੇਟ ਦਾ ਧਨ ਲਾ ਕੇ ਉਹਨਾਂ ਦੇ ਕੇਸ ਲੜੇ।
ਹੂੰ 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 ਹੂੰ
ਇਹ ਸਾਰਾ ਇਹਨਾਂ ਨੇ ਕਿਸ ਪਲਾਨ ਨਾਲ ਕੀਤਾ ਤੇ ਜਿਹੜੇ ਸਿੱਖਾਂ ਦੇ ਉੱਤੇ ਆਹ ਤਸ਼ੱਦਦ ਹੋਈ ਸੀ ਉਹਨਾਂ ਨੂੰ ਦਬਾ ਕੇ ਕਿਵੇਂ ਰੱਖਿਆ ਤੇ ਉਹਨਾਂ ਨੂੰ ਨੱਪ ਕੇ ਕਿਵੇਂ ਰੱਖਿਆ, ਇਹ ਸਾਰੀਆਂ ਗੱਲਾਂ ਹਜੇ ਖੁੱਲ੍ਹਣੀਆਂ।
ਬਿਲਕੁਲ। ਧਾਮੀ ਸਾਹਿਬ ਹੋਰਾਂ ਦੇ ਬਿਆਨ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ, ਜਿਹੜਾ ਉਹਨਾਂ ਨੇ ਬਿਆਨ ਬੀਬੀ ਜੀ ਵਾਸਤੇ ਵਰਤਿਆ? ਬਿਆਨ ਨਹੀਂ ਕਵਾਂਗਾ, ਹਾਲਾਂਕਿ ਉਹਨਾਂ ਦੇ ਵਿੱਚ ਗੁੱਸਾ ਸੀਗਾ, ਉਹਨਾਂ ਦੇ ਵਿੱਚ ਉਹ ਕੁੜੱਤਣ ਭਰੀ ਹੋਈ ਸੀਗੀ, ਉਹ ਫੋਨ ਕਾਲ ਦੇ ਵਿੱਚ ਕੱਢ ਰਹੇ ਸੀਗੇ। ਤੁਸੀਂ ਉਸ ਨੂੰ ਕਿੰਨਾ ਕੁ ਜਾਇਜ਼ ਮੰਨਦੇ ਹੋ ਕਿ ਇੱਕ ਔਰਤ ਲਈ, ਇੱਕ ਬੀਬੀ ਲਈ ਇਸ ਤਰੀਕੇ ਦੇ ਸ਼ਬਦ ਵਰਤੇ ਜਾਣ?
ਜਿਸ ਅਹੁਦੇ ਤੇ ਉਹ ਬੈਠੇ ਆ ਤੇ ਜਿਸ ਜਨਤਕ ਅਹੁਦੇ ਤੇ ਬੈਠੇ ਆ ਤੇ ਜਿਸ ਸੰਸਥਾ ਤੇ ਉਹ ਬੈਠੇ ਹੈਗੇ ਆ, ਉਹਦੇ ਇੰਚਾਰਜ ਹੈ, ਮੇਰਾ ਖਿਆਲ ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈਗਾ ਤੇ ਪੇਸ਼ ਹੋ ਕੇ ਮਾਫੀ ਮੰਗਣੀ ਚਾਹੀਦੀ ਹੈ।
ਹੂੰ
ਇਹੋ ਜਿਹੀ ਸ਼ਬਦਾਵਲੀ ਮੇਰਾ ਨਹੀਂ ਖਿਆਲ ਕਿ ਇਹਨਾਂ ਨੂੰ ਵਰਤਣੀ ਚਾਹੀਦੀ ਸੀ।
ਇਹੀ ਗੱਲ ਅੱਜ ਚੇਅਰਪਰਸਨ ਜੋ ਕਿ ਮਹਿਲਾ ਕਮਿਸ਼ਨ ਦੇ ਨੇ, ਉਹ ਵੀ ਕਹਿ ਰਹੇ ਨੇ ਕਿ ਉਹਨਾਂ ਨੂੰ ਚਾਰ ਦਿਨਾਂ ਦੇ ਵਿੱਚ ਵਿੱਚ ਦੱਸਣਾ ਚਾਹੀਦਾ ਕਿ ਉਹਨਾਂ ਨੇ ਅਜਿਹੀ ਜਿਹੜੀ ਭੱਦੀ ਸ਼ਬਦਾਵਲੀ ਕਿਉਂ ਵਰਤੀ ਬੀਬੀ ਵਾਸਤੇ, ਖਾਸ ਤੌਰ ਤੇ ਚਾਰ ਦਿਨਾਂ ਦੇ ਵਿੱਚ ਉਹਨਾਂ ਨੂੰ ਆਪਣਾ ਅਸਤੀਫਾ ਦੇਣਾ ਚਾਹੀਦਾ। ਅਸਤੀਫਾ ਦੇ ਕੇ ਉਹ ਗੱਲਾਂ ਦੇ ਉੱਤੇ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣਗੀਆਂ ਜਾਂ ਫਿਰ ਉਸ ਦੇ ਵਿੱਚ ਕੁਝ ਹੋਰ ਹੋਣਾ ਚਾਹੀਦਾ ਵੀ ਬੀਬੀਆਂ ਲਈ ਤੁਸੀਂ ਇਸ ਤਰੀਕੇ ਦੇ ਸ਼ਬਦ ਵਰਤ ਰਹੇ ਹੋ? ਹਾਲਾਂਕਿ ਉਹਨਾਂ ਨੇ ਮਾਫੀ ਮੰਗ ਲਈ ਹੈ ਕਿ ਮੈਂ ਮਾਫੀ ਮੰਗਦਾ, ਮੇਰੇ ਤੋਂ ਆਹ ਗਲਤੀ ਹੋ ਗਈ।
ਮੇਰੇ ਹਿਸਾਬ ਨਾਲ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਕਿਉਂਕਿ ਅੱਜ ਵੀ ਉਹ ਉਹ ਸਿੱਖ ਸੰਗਤ ਦੀ ਪ੍ਰਧਾਨਗੀ ਕਰ ਰਹੇ ਹੈ ਜਿਨ੍ਹਾਂ ਤੋਂ ਉਹਨਾਂ ਨੇ ਫਤਵਾ ਨਹੀਂ ਲਿੱਤਾ।
ਹੂੰ ਹੂੰ
ਦੋ ਹਜ਼ਾਰ ਗਿਆਰਾਂ 'ਚ ਚੋਣ ਹੋਏ ਹੈ, ਇੱਕ ਤਰ੍ਹਾਂ ਦੇ ਅਨਇਲੈਕਟਿਡ ਡਿਕਟੇਟਰ ਉਹ ਬਣੇ ਹੋਏ ਹੈ ਔਰ ਉਹਨਾਂ ਨੇ ਜੋ ਆਪਣਾ ਪ੍ਰਾਈਵੇਟ ਚਿਹਰਾ ਪਬਲਿਕ ਹੋਇਆ ਉਹਦੇ ਵਿੱਚ ਦਿਖਾਤਾ ਹੈਗਾ ਕਿ ਉਹ ਬੀਬੀਆਂ ਦਾ ਅਪਮਾਨ ਕਰਦੇ ਹੈਗੇ ਆ ਔਰ ਉਹਨਾਂ ਦੇ ਜਿਹੜੇ ਅਹੁਦੇ ਦੀ ਉਹ ਸ਼ੱਕੀ ਬਣ ਗਿਆ ਹੈਗਾ।
ਹੂੰ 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 ਹੂੰ
ਤੇ ਮੈਂ ਸਮਝਦਾ ਕਿ ਵਿਮਨਸ ਕਮਿਸ਼ਨ ਆਪਣੇ ਸਵਾਲ ਜਵਾਬ ਜ਼ਰੂਰ ਰੱਖੇ, ਪੁੱਛੇ, ਸੱਦੇ, ਪਰ ਮੇਰਾ ਖਿਆਲ ਹੈ ਇਹਨਾਂ ਨੂੰ ਤਖਤਾਂ ਸਾਹਮਣੇ ਪੇਸ਼ ਹੋ ਕੇ ਅਸਤੀਫੇ ਦੇ ਕੇ ਉੱਥੇ ਆਪਣੀ ਗਲਤੀ ਮੰਨਣੀ ਚਾਹੀਦੀ ਹੈ।
ਹੂੰ
ਤੇ ਮੈਂ ਹੈਰਾਨ ਹੈ ਕਿ ਅਕਾਲ ਤਖਤ ਤੋਂ ਜਿਹੜੇ ਕਹਿੰਦੇ ਕਹਾਉਂਦੇ ਅੱਜ ਜਥੇਦਾਰ ਹੈ, ਉਹਨਾਂ ਨੇ ਇਹਦੇ ਬਾਰੇ ਕਿਉਂ ਨਹੀਂ ਸੁਓ ਮੋਟੋ ਨੋਟਿਸ ਲਿੱਤਾ ਹੈਗਾ।
ਹੂੰ ਹੂੰ ਹੂੰ
ਜੇ ਵਿਮਨਸ ਕਮਿਸ਼ਨ ਲੈ ਸਕਦੀ ਹੈ ਤਾਂ ਜਿਹੜੇ ਆਪਣੇ ਆਪ ਨੂੰ ਅਨਇਲੈਕਟਿਡ ਹਾਊਸ ਦੇ ਮੁਖੀ ਅਕਾਲ ਤਖਤ ਦੇ ਕਹਿੰਦੇ ਕਹਾਉਂਦੇ ਜਥੇਦਾਰ ਹੈ, ਉਹਨਾਂ ਨੇ ਕਿਉਂ ਨਹੀਂ ਇਹਦੀ ਸੁਓ ਮੋਟੋ ਕੋਗਨੀਜ਼ੈਂਸ ਲਿੱਤੀ ਹੈਗੀ ਹੈ?
ਹੂੰ ਹੂੰ ਹੂੰ
ਇਹ ਸਵਾਲ ਉੱਠਦਾ ਹੈ ਕਿ ਜਦ ਇਹੋ ਜਿਹੀ ਗੱਲ ਕੋਈ ਸਿੱਖ ਸੰਗਤ ਦੇ ਵਿੱਚ ਵੱਸਦੇ ਲੋਕਾਂ ਦੇ ਉੱਤੇ ਵਰਤਦਾ ਹੈ ਤਾਂ ਫਿਰ ਉਹ ਜਥੇਦਾਰ ਇਹਦੇ ਬਾਰੇ ਕੀ ਕਹਿਣਗੇ?
ਹੂੰ ਹੂੰ ਤੁਸੀਂ ਸੋਚਦੇ ਹੋ ਕਦੇ ਕਿਸੇ ਬੀਬੀ ਨੂੰ ਇਸ ਤਰੀਕੇ ਦੇ ਨਾਲ ਭੱਦੀ ਸ਼ਬਦਾਵਲੀ ਵਰਤੋਂ, ਤੁਸੀਂ ਉਸ ਨੂੰ ਗਾਲਾਂ ਕੱਢੋ, ਤੁਸੀਂ ਕਦੇ ਸੋਚਿਆ, ਮਨ ਦੇ ਵਿੱਚ ਆਇਆ ਤੁਹਾਡੇ ਐਵੇਂ ਦਾ ਕਦੇ?
ਗਾਲਾਂ ਕੱਢਣੀਆਂ ਬੀਬੀ ਨੂੰ?
ਹੂੰ ਹੂੰ ਕਿਸੇ ਵੀ ਬੀਬੀ ਨੂੰ?
ਮੈਂ ਤਾਂ ਨਹੀਂ ਆਪਣੇ ਆਪ ਨੂੰ ਕਦੀ ਇਸ ਸਥਿਤੀ 'ਚ ਨਾ ਪਾਇਆ, ਨਾ ਮੈਨੂੰ ਚੇਤੇ ਹੈਗਾ ਕਿ ਮੈਂ ਕਦੀ ਇਹੋ ਜਿਹੀ ਗੱਲ ਕਿਸੇ ਬੀਬੀ ਨੂੰ ਕੀਤੀ ਹੈਗੀ ਹੈ।
ਹੂੰ
ਇਹ ਸ਼ਬਦਾਵਲੀ ਸ਼ੋਭਾ ਨਹੀਂ ਦਿੰਦੀ ਹੈਗੀ।
ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਉਹ ਗਾਲਾਂ ਕੱਢ ਰਹੇ ਸੀਗੇ, ਉਹ ਆਪਣੇ ਆਪ ਦੇ ਵਿੱਚ ਕਹਿਣਾ ਕੀ ਚਾਹੁੰਦੇ ਸੀਗੇ? ਜੇ ਉਹ ਇਸ ਤਰੀਕੇ ਨਾਲ ਗਾਲਾਂ ਕੱਢ ਸਕਦੇ ਨੇ ਫੋਨ ਦੇ ਉੱਤੇ, ਜੇ ਸਾਹਮਣੇ ਕਿਤੇ ਕੋਈ ਬੈਠਦੇ ਹੋਣਗੇ ਜਾਂ ਗੱਲ ਕਰਦੇ ਹੋਣਗੇ, ਉਦੋਂ ਉਹਨਾਂ ਦਾ ਚਿਹਰਾ ਕਿਵੇਂ ਦਾ ਹੁੰਦਾ ਹੋਏਗਾ?
ਮੇਰਾ ਖਿਆਲ ਹੈ ਉਹਨਾਂ ਨੇ ਆਹ ਜਿਹੜਾ ਕੰਮ ਕੀਤਾ, ਉਹਨਾਂ ਨੇ ਆਪਣਾ ਚਿਹਰਾ ਹੀ ਦਿਖਾਤਾ ਹੈਗਾ ਕਿ ਕਿਸ ਪੱਧਰ ਤਾਈਂ ਉਹ ਸ਼ਬਦਾਵਲੀ ਵਰਤ ਕੇ ਕਿੱਥੇ ਤੱਕ ਜਾ ਸਕਦੇ ਹੈਗੇ ਆ।
ਹੂੰ
ਇਹਦੇ ਵਿੱਚ ਉਹਨਾਂ ਨੇ ਆਪ ਦਾ ਹੀ ਸਪਸ਼ਟੀਕਰਨ ਦਿੱਤਾ ਹੈਗਾ ਤੇ ਮੈਂ ਸਮਝਦਾ ਕਿ ਬਹੁਤ ਭੱਦੀ ਜ਼ਬਾਨ ਉਹਨਾਂ ਨੇ ਵਰਤੀ ਹੈਗੀ ਆ।
ਹੂੰ ਹੂੰ ਤੁਸੀਂ ਜਦੋਂ ਖਬਰ ਪੜ੍ਹ ਰਹੇ ਸੀਗੇ, ਤੁਹਾਡੇ ਜ਼ਿਹਨ ਦੇ ਵਿੱਚ ਕੀ ਚੱਲ ਰਿਹਾ ਸੀਗਾ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸਿਰਮੌਰ ਸੰਸਥਾ ਐਸਜੀਪੀਸੀ ਦੇ ਪ੍ਰਧਾਨ, ਉਹਨਾਂ ਨੇ ਇਹ ਸ਼ਬਦ ਬੋਲੇ, ਕੀ ਚੱਲ ਰਿਹਾ ਸੀ ਤੁਹਾਡੇ ਜ਼ਿਹਨ ਦੇ ਵਿੱਚ?
ਮੈਨੂੰ ਕੋਈ ਹੈਰਾਨਗੀ ਤਾਂ ਹੋਈ ਨਹੀਂ, ਜਿਹੋ ਜਿਹਾ ਇਹ ਦਲ ਦੇ ਕਾਰਜਕਾਰੀ ਰਹੀ ਹੈ, ਜਿਹੜਾ ਦਲ ਗੁਰਬਾਣੀ, ਕੀਰਤਨ ਦਰਬਾਰ ਉਹ ਆਪਣੇ ਆਪ ਦੇ ਅਧੀਨ ਕਰਕੇ ਪੀਟੀਸੀ ਚੈਨਲ ਦੇ ਅਧੀਨ ਉਹਦੇ ਉੱਤੇ ਪੈਸੇ ਕਮਾਉਂਦੇ ਆ, ਜਿਨ੍ਹਾਂ ਨੇ ਜਿਹੜਾ ਸੱਚੇ ਸਾਧ ਵਾਲਾ ਸਾਧ ਹੈ, ਸੌਦੇ ਸਾਧ ਵਾਲਾ ਜਿਹੜਾ ਸਾਧ ਹੈ, ਉਹ ਉਹਨੂੰ ਆਪਣੇ ਮਾਫੀਨਾਮੇ ਦੇ ਕੇ ਗੁਰੂ ਸਾਹਿਬ ਦੇ, ਗ੍ਰੰਥ ਸਾਹਿਬ ਦੇ ਬਰਖਲਾਫ ਕਾਰਵਾਈ ਕਰਕੇ ਜਿਹਦੇ ਵਿੱਚ ਸਿੱਖ ਮਰਵਾਤੇ ਔਰ ਜਿਹੜੇ ਗੁਰੂ ਸਾਹਿਬ ਨਾਲ ਖੜੇ ਸੀ ਉਹਨਾਂ ਨੂੰ ਕੇਸ ਪਾ ਕੇ ਉਹਨਾਂ ਦੇ ਉੱਤੇ ਇਲਜ਼ਾਮ ਲਾ ਕੇ, ਮੇਰੇ ਹਿਸਾਬ ਨਾਲ ਤਾਂ ਇਹ ਸਾਰਾ ਦਲ ਝੂਠ ਤੇ ਬਸਿਆ ਤੇ ਇਹਨਾਂ ਦਾ ਕੰਮ ਹੀ ਇਹ ਹੈ।
ਹੂੰ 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 ਸੌਦੇ ਸਾਧ ਵਾਲਾ। ਹੂੰ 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 ਉਹਨਾਂ ਨੇ ਮਾਫੀ ਮੰਗੀ, ਕਹਿੰਦੇ ਮੈਂ ਮਾਫੀ ਮੰਗਦਾ ਕਿ ਮੇਰੇ ਕੋਲੋਂ ਆਹ ਕੁਛ ਹੋ ਗਿਆ, ਸ਼ਬਦ ਬੋਲੇ ਗਏ ਤੇ ਜਾਣੇ ਅਣਜਾਣੇ ਵਾਲੀ ਠੀਕ ਹੈ।
ਹੂੰ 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 ਇਹ ਠੀਕ ਗੱਲ ਆ, ਉਹਨਾਂ ਨੂੰ ਉਹਨਾਂ ਨੂੰ ਮਾਫੀ ਤਾਂ ਮੰਗਣੀ ਚਾਹੀਦੀ ਹੈ, ਪਰ ਜਿਹੜਾ ਬੰਦਾ ਹੁਣ ਜਾ ਕੇ ਅਕਾਲ ਤਖਤ ਸਾਹਿਬ ਨੂੰ ਜਾ ਕੇ ਕਹਿੰਦਾ ਹੈ ਕਿ ਇਹਨੂੰ ਪੰਥ ਤੋਂ ਛੇਕੋ, ਉਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਪੇਸ਼ ਵੀ ਹੋਏ ਕਿ ਆਹ ਹੋਇਆ, ਤੇ ਜਿਹੜੇ ਇਹ ਐਸਜੀਪੀਸੀ ਨੇ ਨਿਯੁਕਤ ਕੀਤੇ ਆ ਜਥੇਦਾਰ, ਉਹ ਸੁਓ ਮੋਟੋ ਇਹਦਾ ਕੋਗਨੀਜ਼ੈਂਸ ਕਿਉਂ ਨਹੀਂ ਲੈਂਦੇ, ਇਹਦੇ ਬਾਰੇ ਪੁੱਛਗਿੱਛ ਖੁਦ ਕਿਉਂ ਨਹੀਂ ਕਰਦੇ?
ਹੂੰ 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 ਹੂੰ
ਠੀਕ ਹੈ ਨਾ ਜੀ? ਇਹ ਇੱਕ ਬਹੁਤ ਵੱਡੀ ਘਾਟ ਹੈ ਜਿਹੜਾ ਇਹਨਾਂ ਨੇ ਇਹਦੇ ਬਾਰੇ ਕੋਈ ਸੁਣਵਾਈ। ਇਹ ਧਾਮੀ ਸਾਹਿਬ ਕੋਈ ਆਮ ਬੰਦੇ ਨਹੀਂ ਹੈ, ਇਹ ਐਸਜੀਪੀਸੀ ਦੇ ਪ੍ਰਧਾਨ ਹੈ।
ਹੂੰ ਹੂੰ
ਇਹਨਾਂ ਨੇ ਜਿਹੜਾ ਕੰਮ ਕੀਤਾ ਹੈ ਉਹ ਉਹਦੇ ਜਵਾਬਦੇਹ ਹੈ ਇਹ। ਹੂੰ
ਹੂੰ ਬਿਲਕੁਲ। ਦੂਜੇ ਪਾਸੇ ਚੌੜਾ ਸਾਹਿਬ ਹੋਰਾਂ ਦਾ ਲਗਾਤਾਰ ਚੱਲ ਰਿਹਾ ਕਿ ਜਥੇਦਾਰਾਂ ਸਾਹਿਬਾਨਾਂ ਨੇ ਵੀ ਕਿਹਾ ਕਿ ਗੋਲੀ ਸੁਖਬੀਰ ਨੂੰ ਨਹੀਂ ਲੱਗੀ, ਨਾ ਕੰਧ ਨੂੰ ਲੱਗੀ, ਕਿਸੇ ਇਮਾਰਤ ਨੂੰ ਲੱਗੀ, ਇਹ ਫਰਮਾਨ ਨੂੰ ਲੱਗੀ ਹੈ ਗੋਲੀ। ਉਸ ਤੋਂ ਬਾਅਦ ਲਗਾਤਾਰ ਸਿਲਸਿਲਾ ਚੱਲ ਰਿਹਾ ਕਿ ਪੰਥ ਦੇ ਵਿੱਚ ਛੇਕਣਾ ਚਾਹੀਦਾ।
ਹੂੰ
ਤੁਹਾਨੂੰ ਕੀ ਲੱਗਦਾ ਕਿ ਜਿਹੜੀ ਉਹਨਾਂ ਨੇ ਗਲਤੀ ਕੀਤੀ ਹੈ ਜਾਂ ਨਹੀਂ, ਜਾਂ ਕੀ ਚੀਜ਼ ਮੰਨਦੇ ਹੋ, ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ ਨਰਾਇਣ ਸਿੰਘ ਚੌੜਾ ਹੋਰਾਂ ਨੂੰ?
ਜਿਹੜੀ ਪੁਲਿਸ ਦੀ ਐਫ ਆਈ ਆਰ ਹੈ ਉਹਦੇ ਵਿੱਚ ਗੋਲੀ ਤਾਂ ਜਿਹੜਾ ਪੁਲਿਸ ਮੁਲਾਜ਼ਮ ਹੈ ਉਹਦੇ ਝਪੱਟ ਹੋਣ ਤੇ ਟ੍ਰਿਗਰ ਦੱਬਿਆ ਗਿਆ।
ਹਾਂਜੀ। ਹੂੰ
ਇਹਦੇ ਵਿੱਚ ਜ਼ਿੰਮੇਵਾਰੀ ਪੁਲਿਸ ਮੁਲਾਜ਼ਮ ਦੀ ਵੀ ਹੈ,
ਹੂੰ
ਸੋ ਮੈਂ ਨਹੀਂ ਸਮਝਦਾ ਕਿ ਇਹਨਾਂ ਦਾ ਕੋਈ ਇੰਟੈਂਸ਼ਨ ਇਹੋ ਜਿਹਾ ਸੀਗਾ ਕਿ ਉਹ ਗੁਰੂ ਘਰ ਦੇ ਉੱਤੇ ਕੋਈ ਇਹੋ ਜਿਹੀ ਵਾਰਦਾਤ ਕਰਨ।
ਹੂੰ
ਚੌੜਾ ਸਾਹਿਬ ਦਾ ਮੈਂ ਵਾਕਫ ਹੈਗਾ, ਜਦ ਤਿੰਨ ਸੌ ਅਠਾਈ ਸਰੂਪਾਂ ਦਾ ਸਿਲਸਿਲਾ ਚੱਲਿਆ ਸੀਗਾ, ਉਦੋਂ ਜਦ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ, ਇਹਨਾਂ ਨੇ ਵੀ ਉਸ 'ਚ ਬਹੁਤ ਵਧੀਆ ਰੋਲ ਨਿਭਾਇਆ। ਜਿਹੜੇ ਅਸੀਂ ਕੇਸ ਲੜ ਰਹੇ ਹਾਂ ਉਹਨਾਂ ਬਾਰੇ ਇਹਨਾਂ ਨੇ ਬਹੁਤ ਹਿੰਮਤ ਕੀਤੀ, ਇਹਨਾਂ ਨੇ ਵਕਾਲਤ ਤੌਰ ਤੇ ਸਾਨੂੰ ਸਲਾਹ ਵੀ ਦਿੱਤੀ ਤੇ ਅਸੀਂ ਕੇਸ ਵੀ ਪਾਇਆ ਹੋਇਆ ਸਿੱਖ ਜੁਡੀਸ਼ੀਅਲ ਕਮਿਸ਼ਨ ਤੇ। ਉਸ ਤੋਂ ਉਪਰੰਤ ਜਿਹੜਾ ਹੁਣ ਸਿਲਸਿਲਾ ਚੱਲਿਆ ਹੈਗਾ ਕਿ targeted extra judicial extra territorial killing, ਜਿਹਦੇ ਵਿੱਚ ਅਵਤਾਰ ਸਿੰਘ ਖੰਡਾ, ਆਪਣੇ ਨਿੱਜਰ ਸਾਹਿਬ ਤੇ ਗੁਰਪਤਵੰਤ ਸਿੰਘ ਪੰਨੂ ਤੇ ਪਾਕਿਸਤਾਨ 'ਚ ਵੱਸਦੇ ਸਿੱਖ ਹੈ, ਸਰਕਾਰ ਨੇ ਜਦ ਇਹ ਤੋਰਿਆ, ਉਹਦੇ ਵਿੱਚ ਮੈਂ ਚੌੜਾ ਸਾਹਿਬ ਨਾਲ ਕੰਮ ਕੀਤਾ, ਕਿਉਂਕਿ ਇਹਦੇ ਵਿੱਚ ਇੱਕ ਦੋਸ਼ੀ ਸਾਮੰਤ ਕੁਮਾਰ ਗੋਇਲ ਸਾਹਮਣੇ ਆਇਆ ਸੀ, ਜੋ ਕਿ ਰੌ ਦਾ ਮੁਖੀ ਸੀ।
ਹੂੰ
ਜਿਹੜੇ ਸਾਮੰਤ ਕੁਮਾਰ ਗੋਇਲ ਦੇ ਕਾਰਨਾਮੇ ਹੈ ਉਹ ਤੁਸੀਂ ਇਨਸਾਫ ਡੋਟ ਓ ਆਰ ਜੀ ਤੇ ਜਾ ਕੇ ਦੇਖੋ, ਉਹਦੇ ਵਿੱਚ ਸਪਸ਼ਟ ਆਉਂਦਾ ਹੈਗਾ ਕਿ ਇਸ ਬੰਦੇ ਨੇ ਤਕਰੀਬਨ ਗੁਰਦਾਸਪੁਰ, ਬਟਾਲਾ ਤੇ ਅੰਮ੍ਰਿਤਸਰ ਦੇ ਐਸ ਐਸ ਪੀ ਰਹਿੰਦੇ ਹੋਏ ਤਕਰੀਬਨ ਇੱਕ ਸੌ ਅਠਾਈ ਕੇਸ ਜਿਹੜੇ ਐਕਸਟਰਾ ਜੁਡੀਸ਼ੀਅਲ ਕਿਲਿੰਗ ਦੇ ਹੈ, ਉਹਦਾ ਐਸ ਐਸ ਪੀ ਦੀ ਪ੍ਰਧਾਨਗੀ ਇਹਨੇ ਕੀਤੀ ਹੈਗੀ ਹੈ। ਇਹ ਸ਼ਖਸ ਨੇ ਥਾਂ ਥਾਂ ਤੋਂ ਬੰਦੇ ਸਿੱਖ ਚੱਕ ਕੇ ਉਹਨਾਂ ਨੂੰ ਬੀਕੋ ਸੈਂਟਰ 'ਚ ਟੌਰਚਰ ਕਰਕੇ, ਸੀ ਆਈ ਏ ਸਟਾਫ 'ਚ ਟੌਰਚਰ ਕਰਾ ਕੇ ਫਿਰ ਕਿਤੇ ਹੋਰ ਇਹਨੇ ਉਹਨਾਂ ਦਾ ਇਨਕਾਊਂਟਰ ਦਿਖਾਇਆ ਹੈਗਾ। ਇਹ ਸਾਰਾ ਕਾਨੂੰਨ ਤੋਂ ਬਾਹਰ ਹੈ। ਇਸ ਸ਼ਖਸ ਨੇ ਉੱਥੇ ਕੈਟ ਵੀ ਵਰਤੇ ਹੈਗੇ ਆ, ਜਿਨ੍ਹਾਂ ਨੇ ਪੁਲਿਸ ਤੋਂ ਹਥਿਆਰ ਲੈ ਕੇ ਸਾਰੇ ਕਿਤੇ ਜਾ ਕੇ ਭੈ ਤੇ ਡਰ ਤੇ ਲੁੱਟਾਂ ਤੇ ਖੋਹਾਂ, ਬਲਾਤਕਾਰ, ਮਰਡਰ ਕੀਤੇ ਹੈਗੇ ਆ, ਉਹ ਵੀ ਇਹਨੇ ਤੋਰੇ ਹੋਏ ਆ। ਜਦ ਇਹ ਅਸੀਂ ਘਰਾਂ 'ਚ ਗਏ, ਉੱਥੇ ਇੰਟਰਵਿਊ ਕੀਤੀ ਜਿਨ੍ਹਾਂ ਦੇ ਨਾਲ ਇਹ ਬੀਤੀ ਹੈ, ਉੱਥੇ ਇੱਕ ਨਾਂ ਜ਼ਰੂਰ ਉੱਠਦਾ ਸੀ, ਕਹਿੰਦੇ ਸੀ ਕਿ ਤੁਸੀਂ ਇਹਦੀ ਜਿਹੜੀ ਕਾਰਵਾਈ ਹੈ ਉਹ ਤੁਸੀਂ ਜਾ ਕੇ ਸਰ ਨਰੈਣ ਸਿੰਘ ਚੌੜਾ ਕੋਲੇ ਚਲੇ ਜਾਓ, ਉਹ ਤੇ ਉਹਨਾਂ ਦੇ ਦੋ ਸਪੂਤ, ਉਹਨਾਂ ਨੇ ਸਾਰੇ ਕੇਸ ਇਹਨਾਂ ਦੇ ਲੜੇ ਆ। ਜਦ ਬਾਦਲ ਵਾਅਦਾ ਕਰਕੇ ਭੁੱਲ ਪਿੱਛੇ ਹਟ ਗਿਆ ਕਿ ਮੈਂ ਜਿਹੜੀਆਂ ਵਧੀਕੀਆਂ ਅਫਸਰਾਂ ਨੇ ਕੀਤੇ ਉਹਦਾ ਲੇਖਾ ਜੋਖਾ ਕਰੂੰ, ਇਹ ਨਰੈਣ ਸਿੰਘ ਚੌੜਾ ਨੇ ਪੰਥ ਦਾ ਝੰਡਾ ਚੱਕ ਕੇ ਆਪਣੇ ਪੁੱਤਾਂ ਨਾਲ ਕਾਨੂੰਨ ਪਸੰਦ ਤਰੀਕੇ ਨਾਲ ਉਹਨਾਂ ਅਫਸਰਾਂ ਦੇ ਉੱਤੇ ਕੇਸ ਸਿਰੇ ਲਾਏ ਆ ਤੇ ਉਹਨਾਂ ਦੇ ਉੱਤੇ ਕੇਸ ਸਿਰੇ ਲੱਗੇ ਤੇ ਉਹਨਾਂ ਨੂੰ ਸਜ਼ਾਵਾਂ ਹੋਈਆਂ। ਮੈਨੂੰ ਜਿਹੜੇ ਸਰ ਨਰੈਣ ਸਿੰਘ ਚੌੜਾ ਦਿਖਦੇ ਹੈਗੇ ਆ, ਉਹ ਦਿਖਦੇ ਆ ਇੱਕ ਪੰਥ ਨਾਲ ਦਰਦ ਰੱਖਦੇ ਹੋਏ ਇਨਸਾਨ, ਜਿਨ੍ਹਾਂ ਨੇ ਸਾਡੀ ਡਿੱਗੀ ਪੱਗ ਕਾਨੂੰਨ ਪਸੰਦ, ਅਮਨ ਪਸੰਦ ਤਰੀਕੇ ਨਾਲ ਵਾਪਸ ਰੱਖਣ ਦਾ ਯਤਨ ਕੀਤਾ ਹੈ।
ਉਹ ਕਹਿ ਰਹੇ ਨੇ ਕਿ ਮਾਨ ਜੀ, ਉਹ ਕਹਿ ਰਹੇ ਨੇ, ਕਈ ਲੋਕ ਇਹ ਸਵਾਲ ਖੜਾ ਕਰ ਰਹੇ ਨੇ ਕਿ ਕਹਿੰਦੇ ਪੰਥ ਦਾ ਮੁੱਦਾ ਬਣਾਤਾ, ਕਹਿੰਦੇ ਇਹਨਾਂ ਨੇ, ਕਹਿੰਦੇ ਪੰਥ ਦਾ ਮੁੱਦਾ ਨਹੀਂ ਸੀ ਉਹ ਤਾਂ, ਕਹਿੰਦੇ ਉਹਨਾਂ ਦੀ ਆਪਸੀ ਪਰਸਨਲ ਕੋਈ ਰੰਜਿਸ਼ ਸੀਗੀ, ਇਸ ਕਰਕੇ ਉਹਨਾਂ ਨੇ ਉਸ ਦੇ ਉੱਤੇ ਫਾਇਰ ਮਾਰਨ ਦੀ ਕੋਸ਼ਿਸ਼ ਕੀਤੀ ਕਹਿੰਦੇ।
ਸੋ ਸੋ
ਕਈ ਲੋਕ ਸਵਾਲ ਚੁੱਕ ਰਹੇ ਨੇ।
ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਫਾਇਰ ਕਰਨ ਦੀ ਉਹਨਾਂ ਦੀ ਸੋਚ ਸੀ ਕਿ ਨਹੀਂ, ਕਿਉਂਕਿ ਅਸਲੀਅਤ ਇਹ ਹੈ ਜਿਹੜਾ ਫਾਇਰ ਹੋਇਆ ਉਹ ਪੁਲਿਸ ਮੁਲਾਜ਼ਮ ਦੇ ਝਪੱਟ ਦੇ ਵਿੱਚ ਹੋਇਆ ਹੈਗਾ।
ਤੁਸੀਂ ਉਸ ਚੀਜ਼ ਨੂੰ ਕੀ ਮੰਨਦੇ ਹੋ, ਜੇ ਉੱਥੋਂ ਆਪਣੇ ਗਲੋਕ ਕੱਢ ਰਹੇ ਆ ਤਾਂ ਸਾਹਮਣੇ ਤਾਣ ਰਹੇ ਆ, ਉਸ ਚੀਜ਼ ਨੂੰ ਕੀ ਮੰਨਦੇ ਹੋ?
ਕਈ ਲੋਕ ਡਰਾਉਂਦੇ ਵੀ ਹੈਗੇ ਆ, ਠੀਕ ਹੈ ਨਾ ਜੀ। ਕਈ ਲੋਕ ਕਿਸੇ ਨੂੰ ਦਿਖਾਣਾ ਚਾਹੁੰਦੇ ਆ ਕਿ ਹੁਣ ਸੱਤਰ ਪਝੱਤਰ ਸਾਲ ਦੇ ਬਜ਼ੁਰਗ ਜਿਹੜਾ ਆਪ ਜਿਹਦੇ ਆਲੇ ਦੁਆਲੇ ਪੁਲਿਸ ਘੇਰੀ ਹੋਏ ਉਹਨੂੰ ਟੈਕਲ ਕੀਤਾ ਗਿਆ, ਉਹਦੀ ਇੰਟੈਂਸ਼ਨ ਉਹੀ ਦੱਸ ਸਕਦਾ ਹੈਗਾ। ਇਹ ਜਿਹੜੇ ਕਹਿੰਦੇ ਆ ਕਿ ਇਹਦੀ ਇੰਟੈਂਸ਼ਨ ਇਹ ਸੀ ਜਾਂ ਉਹ ਸੀ, ਉਹ ਕਿਵੇਂ ਸਪਸ਼ਟ ਕਰ ਸਕਦੇ ਹੈਗੇ ਆ?
ਤੁਸੀਂ ਕਿਵੇਂ ਸਪਸ਼ਟ ਕਰ ਰਹੇ ਹੋ?
ਮੈਂ ਤਾਂ ਨਹੀਂ ਕਰ ਰਿਹਾ, ਮੈਂ ਤਾਂ ਪੁੱਛ ਤੁਸੀਂ
ਤੁਸੀਂ ਕਹਿ ਰਹੇ ਹੋ ਡਰਾਣ ਗਏ ਹੋ, ਵੀ ਡਰਾਣ ਗਏ।
ਮੈਂ ਕਿਹਾ ਹੋ ਸਕਦਾ ਕਿ ਡਰਾਣ ਗਏ ਹੋਣ, ਹੋ ਸਕਦਾ ਉਹਨੂੰ ਦਿਖਾਣ ਗਏ ਹੋਣ, ਕੁਝ ਵੀ ਹੋ ਸਕਦਾ।
ਜੇ ਗੋਲੀ ਲੱਗ ਜਾਂਦੀ ਸੁਖਬੀਰ ਬਾਦਲ ਨੂੰ, ਭਾਵੇਂ ਉਹਨਾਂ ਨੇ ਪੁਲਿਸ ਮੁਲਾਜ਼ਮ ਨੇ ਬਚਾਉਣ ਦੀ ਕੋਸ਼ਿਸ਼, ਸੁਖਬੀਰ ਬਾਦਲ ਨੂੰ ਗੋਲੀ ਲੱਗ ਜਾਂਦੀ, ਫਿਰ ਉਹ ਉਹਨਾਂ ਕਾਫੀ ਸੀਗਾ, ਗੋਲੀ ਹੱਲ ਸੀਗਾ।
ਨਹੀਂ ਜੀ, ਮੈਂ ਨਹੀਂ ਕਿਸੇ ਦੇ ਮਰਡਰ ਦੇ ਵਿੱਚ ਕਿਸੇ ਨੂੰ ਕਹਿੰਦਾ ਕਿ ਮਰਡਰ ਹੋਣਾ ਚਾਹੀਦਾ ਹੈ, ਨਾ ਸੁਖਬੀਰ ਬਾਦਲ ਦਾ ਨਾ ਕਿਸੇ ਹੋਰ ਦਾ। ਪਰ ਜਿਹੜੇ ਫੈਕਟਸ ਹੈ ਉਹ ਤਾਂ ਇਹ ਹੈ ਕਿ ਪਿਸਤੌਲ ਕੱਢੀ, ਠੀਕ ਹੈ ਨਾ ਜੀ, ਉਹਨਾਂ ਦਾ ਮਕਸਦ ਕੀ ਸੀਗਾ ਇਹ ਤਾਂ ਉਹੀ ਦੱਸ ਸਕਦੇ ਆ। ਉਹਨਾਂ ਦਾ ਇੰਟੈਂਸ਼ਨ ਕੀ ਸੀਗਾ? ਸਾਰੇ ਕਹਿ ਰਹੇ ਆ ਕਿ ਮਾਰਨ ਦਾ ਇੰਟੈਂਸ਼ਨ ਸੀਗਾ, ਪਰ ਮੈਂ ਐਵੇਂ ਦੇਖਿਆ ਲੋਕੀ ਬੰਦੂਕਾਂ ਨਾਲ ਧਮਕਾਉਂਦੇ ਆ, ਠੀਕ ਹੈ ਨਾ ਜੀ।
ਫਿਰ ਇੰਟੈਂਸ਼ਨ ਨਹੀਂ ਪਤਾ ਲੱਗੀ, ਫਿਰ ਇਹਨੂੰ ਪੰਥਕ ਕਿਵੇਂ ਕਿਹਾ ਜਾ ਰਿਹਾ ਜੀ?
ਤੇ ਕੀ ਕੀ
ਇਸ ਤਰੀਕ ਨੂੰ ਵੀ ਉਹ ਪੰਥਕ ਦਰਦ ਲੈ ਕੇ ਉੱਥੇ ਗਏ ਸੀਗੇ, ਵੀ ਪੁਰਾਣਾ ਦਰਦ ਹੈ ਉਹਨਾਂ ਦੇ ਵਿੱਚ, ਉਹ ਚੀਜ਼ਾਂ ਨੂੰ ਉਹ
ਉਹਦੀ ਇੰਟੈਂਸ਼ਨ, ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸ ਰਿਹਾ ਉਹਦੇ ਵੱਲ ਇੱਕ ਝਲਕ ਮਿਲਦੀ ਹੈਗੀ ਹੈ। ਝਲਕ ਇਹ ਹੈ ਕਿ ਜੋ ਬਾਦਲ ਸਾਹਿਬ ਨੇ ਸਿੱਖਾਂ ਦੀ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਰਨ ਵਾਲੇ ਸੀ ਉਹਨਾਂ ਨੂੰ ਪਾਲਿਆ, ਡੀਜੀਪੀ ਬਣਾਇਆ, ਕੇਪੀਐਸ ਗਿੱਲ ਨੂੰ ਵਾਪਸ ਹੈੱਡਕੁਆਟਰ 'ਚ ਲੈ ਕੇ ਆਇਆ, ਸੁਮੇਧ ਸੈਣੀ, ਅਜ਼ਾਰ ਆਲਮ ਜਿਹੜਾ ਕਾਤਲ ਬੰਦਾ ਸੀ ਉਹ ਉੱਥੇ ਸੀ, ਸਾਮੰਤ ਗੋਇਲ ਕੀ ਕਹਿੰਦੇ ਆ ਰੌ ਦਾ ਮੁਖੀ ਬਣ ਗਿਆ, ਬੀਜੇਪੀ ਦੇ ਅਧੀਨ ਉਹਨੇ ਕੰਮ ਕੀਤਾ। ਜਿਹੜੀ ਉਹਨਾਂ ਦੀ ਪੁਲਿਸ ਮਹਿਕਮੇ ਦੀ, ਭਾਰਤ ਸਰਕਾਰ ਦੀ ਸਿੱਖਾਂ ਨੂੰ ਮਾਰਨ ਦੀ ਸੋਚ ਸੀ, ਉਹਦੇ ਸਾਹਮਣੇ ਥੰਮ ਨਹੀਂ ਬਣੇ। ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਆਪਣੇ ਸਤਾਨਵੇਂ ਦੇ ਚੋਣ 'ਚ ਕਿ ਮੈਂ ਇਹ ਵਧੀਕੀਆਂ ਦਾ ਲੇਖਾ ਜੋਖਾ ਕਰੂੰਗਾ, ਉਹ ਕੰਮ ਇਹਨਾਂ ਨੇ ਕੀਤਾ ਨਹੀਂ ਹੈ। ਕਿਹਨੇ ਕੀਤਾ? ਨਰੈਣ ਸਿੰਘ ਚੌੜੇ ਨੇ ਕੀਤਾ। ਜਾਂ ਨਰੈਣ ਸਿੰਘ ਚੌੜੇ ਨੇ ਕੀਤਾ ਹੈਗਾ, ਇਹਦਾ ਕੀ ਤੁਹਾਨੂੰ ਸਬੂਤ, ਇਹਦਾ ਕੀ ਤੁਹਾਨੂੰ ਮਕਸਦ ਨਿਕਲਦਾ? ਮੈਨੂੰ ਮਿਲਦਾ ਕਿ ਇਹ ਪੰਥ ਹਮਾਇਤੀ, ਅਮਨ ਪਸੰਦ, ਕਾਨੂੰਨ ਪਸੰਦ ਤਰੀਕੇ ਦਾ ਇੱਕ ਵਿਅਕਤੀ ਸੀ, ਠੀਕ ਹੈ ਨਾ। ਜੋ ਜਿਸ ਨਜ਼ਰੀਏ 'ਚ ਮੈਂ ਇਹਨੂੰ ਦੇਖਦਾ ਹੈਗਾ, ਜੋ ਹਰਮੰਦਰ ਸਾਹਿਬ 'ਚ ਹੋਇਆ ਉਹ ਤੁਸੀਂ ਵੀ ਦੇਖਿਆ, ਮੈਂ ਵੀ ਦੇਖਿਆ। ਉਹਦੇ ਬਾਰੇ ਮੈਂ ਇਹ ਪੁੱਛਦਾ ਹੈਗਾ ਕਿ ਇਹਦਾ ਇੰਟੈਂਸ਼ਨ ਕਿਵੇਂ ਕੋਈ ਹੋਰ ਕਹਿੰਦਾ ਕਿ ਮਾਰਨਾ ਹੈਗਾ, ਠੀਕ ਹੈ ਨਾ ਜੀ? ਜਿਸ ਬੰਦੇ ਨੇ ਪੰਥ ਦੇ ਉੱਤੇ ਹੋਈਆਂ ਵਧੀਕੀਆਂ ਨੂੰ ਕਾਨੂੰਨ ਤੇ ਅਮਨ ਪਸੰਦ ਤਰੀਕੇ ਨਾਲ ਇੰਨੇ ਸਾਲਾਂ ਇੰਨੀਆਂ ਮੁਸੀਬਤਾਂ ਝੱਲ ਕੇ ਆਪਣਾ ਪਾਲਿਆ ਹੈ, ਉਹਦੇ ਇੰਟੈਂਸ਼ਨ ਬਾਰੇ ਮੈਨੂੰ ਤਾਂ ਐਂ ਲੱਗਦਾ ਹੈਗਾ ਕਿ ਉਹ ਬੰਦਾ ਪੰਥ ਨੂੰ ਅਮਨ ਤੇ ਕਾਨੂੰਨ ਪਸੰਦ ਤਰੀਕੇ ਨਾਲ ਅੱਗੇ ਵਧਾ ਰਿਹਾ ਹੈਗਾ। ਸਾਰੇ ਕਹਿੰਦੇ ਆ ਕਿ ਉਹ ਮਾਰਨ ਗਿਆ ਸੀਗਾ। ਇਹਦੀ ਇੰਟੈਂਸ਼ਨ ਕਲੀਅਰ ਤੁਹਾਡੇ ਦਿਮਾਗ 'ਚ ਹੋ ਸਕਦੀ ਹੈ ਕਿ ਉਹਨੇ ਮਾਰਨਾ ਸੀ, ਨਹੀਂ ਮਾਰਨਾ, ਮੇਰੇ ਦਿਮਾਗ 'ਚ ਨਹੀਂ, ਕਿਉਂਕਿ ਮੈਂ ਦੇਖਿਆ ਇਸ ਬੰਦੇ ਨੇ ਅਮਨ ਤੇ ਕਾਨੂੰਨ ਪਸੰਦ ਤਰੀਕੇ ਅਪਣਾਏ ਹੋਏ ਆ।
ਹੂੰ
ਸੋ ਜਿੱਥੇ ਲੋਕ ਕਹਿੰਦੇ ਆ ਕਿ ਇਹਦਾ ਇੰਟੈਂਸ਼ਨ ਇਹ ਸੀ, ਮੈਂ ਕਹਿੰਦਾ ਪਰ ਆਹ ਜਿਹੜੀ ਇਹਦੇ ਦੁਨੀਆ ਦੇ ਵਿੱਚ ਕਮਾਈ ਹੈ ਉਹਨੂੰ ਜੇ ਦੇਖੋ ਤਾਂ ਆਪਾਂ ਕਿਵੇਂ ਮੰਨ ਸਕਦੇ ਹਾਂ?
ਹੂੰ
ਸੋ ਮੈਨੂੰ ਡਾਊਟ ਆ ਇਹਨਾਂ ਦੇ।
ਇਹ ਵੀ ਇਹ ਵੀ ਗੱਲ ਨਿਕਲੀ ਕਿ ਜੋ ਗੋਲੀ ਚੱਲੀ ਆ ਉਹ ਕਿਸੇ ਕੰਧ ਦੇ ਉੱਤੇ, ਇਮਾਰਤ ਦੇ ਉੱਤੇ ਨਹੀਂ ਚੱਲੀ, ਉਹ ਅਕਾਲ ਤਖਤ ਸਾਹਿਬ ਦੇ ਫਰਮਾਨ ਦੇ ਉੱਤੇ ਹੈ। ਫਿਰ ਉਹ ਗੋਲੀ ਫਰਮਾਨ ਦੇ ਉੱਤੇ, ਉਸ ਤੋਂ ਬਾਅਦ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਗੱਲ ਚੱਲ ਪਈ ਕਿ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ। ਇਹ ਤੁਸੀਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਜੇ ਗੋਲੀ ਚੱਲੀ ਹੈ, ਜੇ ਉੱਥੇ ਗਏ।
ਦੇਖੋ ਜੀ, ਕੇਪੀਐਸ ਗਿੱਲ ਨੇ ਬਲੈਕ ਥੰਡਰ ਕੀਤਾ, ਉਹਨੂੰ ਪੰਥ ਚੋਂ ਕਿਉਂ ਨਹੀਂ ਛੇਕਿਆ?
ਹੂੰ
ਉਹਨਾਂ ਨੇ ਜਾ ਕੇ ਦੋ ਵਾਰੀ ਜਿਹੜਾ ਆਪਰੇਸ਼ਨ ਹੋਇਆ ਬਰਨਾਲਾ ਸਰਕਾਰ ਨੇ ਕੀਤਾ, ਕੇਪੀਐਸ ਗਿੱਲ ਨੇ ਲੀਡ ਕੀਤਾ ਹੈਗਾ, ਠੀਕ ਹੈ ਨਾ ਜੀ? ਇਹ ਗੋਲੀਆਂ ਉਧਰ ਜਦ ਚੱਲੀਆਂ ਸੀ ਉਦੋਂ ਕਿਉਂ ਨਹੀਂ ਪੰਥ ਚੋਂ ਇਹ ਛੇਕੇ ਗਏ? ਉਹ ਤਾਂ ਆਪਦੀ ਉਮਰ ਕੱਟ ਕੇ ਗਿਆ, ਠੀਕ ਹੈ ਨਾ ਜੀ?
ਹੂੰ
ਤੇ ਲਗਾਤਾਰ ਮੈਨੂੰ ਯਾਦ ਹੈ ਜਦ ਅਸੀਂ ਕੋਵਿਡ ਦੇ ਸਮੇਂ ਹਰਮੰਦਰ ਸਾਹਿਬ 'ਤੇ ਜਾ ਕੇ ਛੇ ਜਨਵਰੀ ਨੂੰ ਨਤਮਸਤਕ ਹੋਣਾ ਸੀਗਾ, ਪੁਲਿਸ ਨੇ ਸਾਨੂੰ ਉੱਥੇ ਵੜਨ ਹੀ ਨਹੀਂ ਦਿੱਤਾ। ਅਖੀਰ 'ਚ ਜਾ ਕੇ ਧੱਕੇ ਮਾਰ-ਮਾਰ ਕੇ ਸਾਨੂੰ ਬਾਹਰ ਕੱਢਦੇ ਸੀ। ਪੰਜਾਬ ਪੁਲਿਸ ਹਮੇਸ਼ਾ ਹੀ ਹਰਮੰਦਰ ਸਾਹਿਬ ਦੇ ਅੰਦਰ ਆਪਣੇ ਬੰਦੇ ਰੱਖਦੀ ਹੈ, ਸਾਰਾ ਕੁਝ ਉਹਨਾਂ ਕੋਲੇ ਬੰਦੋਬਸਤ ਹੁੰਦਾ ਹੈਗਾ, ਤੇ ਉਹਨਾਂ ਨੇ ਉੱਥੇ ਫਾਇਰਿੰਗ ਵੀ ਕੀਤੀ ਹੋਈ ਹੈ।
ਹੂੰ
ਜਿਹੜੇ ਬਰਾੜ, ਜਿਹੜਾ ਜਨਰਲ ਬਰਾੜ ਸੀ, ਉਹਨੂੰ ਪੰਥ ਚੋਂ ਕਿਉਂ ਨਹੀਂ ਛੇਕਿਆ ਹੈਗਾ?
ਹੂੰ
ਉਹਨੇ ਤੇ ਤੋਪਾਂ ਚਲਾਤੀਆਂ ਉੱਥੇ, ਠੀਕ ਹੈ ਨਾ ਜੀ?
ਉਹ ਤਾਂ ਜਥੇਦਾਰ ਸਾਹਿਬਾਨਾਂ ਨੇ ਉਸ ਦਿਨ ਕਹਿਤਾ ਸੀ, ਜਿਸ ਦਿਨ suukhbirsinghbadal ਹੋਰਾਂ ਨੂੰ ਸਜ਼ਾ ਲਾਈ ਗਈ, ਕਿ ਪਹਿਲੇ ਵਾਲੇ ਜਥੇਦਾਰਾਂ ਨੇ ਜਿਹੜੀਆਂ ਗਲਤੀਆਂ ਕੀਤੀਆਂ ਨੇ ਉਹ ਅਸੀਂ ਨਹੀਂ ਦੁਹਰਾਉਣੀਆਂ ਜੋ ਪਹਿਲਾਂ ਹੋ ਗਈਆਂ ਨੇ, ਵੀ ਅਸੀਂ ਹੁਣ ਸਖਤ ਫੈਸਲੇ ਲਵਾਂਗੇ, ਕਿ ਸਾਡੇ ਉੱਤੇ ਕੋਈ ਦਬਾਅ ਨਹੀਂ। ਉਹਨਾਂ ਨੇ ਸਖਤ
ਨਹੀਂ, ਪਰ ਇਤਿਹਾਸ ਤਾਂ ਉਹਨਾਂ ਨੂੰ ਮੰਨਣਾ ਪੈਣਾ ਹੈ ਨਾ ਕਿ ਆਹ ਚੀਜ਼ਾਂ ਹੋ ਚੁੱਕੀਆਂ ਹੈਗੀਆਂ।
ਹੂੰ ਹੂੰ
ਮਤਲਬ ਇਹ ਚੀਜ਼ਾਂ ਕਿਵੇਂ ਇਗਨੋਰ ਹੋ ਸਕਦੀਆਂ ਹੈਗੀਆਂ?
ਹੂੰ
ਜੇ ਉਹ ਕਹਿੰਦੇ ਆ ਕਿ ਅਸੀਂ ਪਿਛੋਕੜ ਨਹੀਂ ਦੇਖਣਾ, ਫਿਰ ਤੁਹਾਡਾ ਅਹੁਦਾ ਕੀ ਹੈ?
ਹੂੰ
ਇਹ ਇਸ ਅਹੁਦੇ ਦਾ ਪਿਛੋਕੜ ਹੈ ਕਿ ਜਦ ਗੁਰੂ ਅਰਜਨ ਸਾਹਿਬ ਮਹਾਰਾਜ ਤਸੀਹੇ ਤਸ਼ੱਦਦ ਝੱਲ ਰਹੇ ਸੀ, ਉਹਨਾਂ ਨੇ ਹੁਕਮ ਕੀਤਾ ਛੇਵੇਂ ਪਾਤਸ਼ਾਹ ਨੂੰ ਕਿ ਤੁਸੀਂ ਅਕਾਲ ਤਖਤ ਸਾਹਿਬ ਸਥਾਪਿਤ ਕਰੋ। ਦੁਨਿਆਵੀ ਜਿਹੜੀ ਚੀਜ਼ਾਂ ਬੀਤੀਆਂ ਉਹਦੇ ਉੱਤੇ ਤੁਸੀਂ ਧਿਆਨ ਦੇਣਾ। ਮੀਰੀ ਪੀਰੀ ਦਾ ਤਾਂ ਹੀ ਖੜਾ ਕੀਤਾ ਸੀਗਾ, ਤੇ ਕਹਿ ਦੇਣਾ ਕਿ ਜੋ ਦੁਨੀਆ 'ਚ ਬੀਤਾ ਹੈ ਉਹ ਉਹਦੇ ਉੱਤੇ ਅਸੀਂ ਧਿਆਨ ਨਹੀਂ ਕਰਨਾ, ਇਹ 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 ਇਸ ਤਖਤ ਦੀ ਮਰਿਆਦਾ ਮੇਰੇ ਹਿਸਾਬ ਨਾਲ ਤਾਂ ਹੋ ਨਹੀਂ ਸਕਦੀ ਹੈਗੀ।
ਹੂੰ
ਫਿਰ ਤਾਂ ਇਤਿਹਾਸ ਖਤਮ ਹੈ, ਫਿਰ ਫਿਰ ਤਾਂ ਇਕੱਲੀਆਂ ਇਮਾਰਤਾਂ ਹੀ ਰਹਿ ਜਾਣੀਆਂ ਹੈਗੀਆਂ ਉਹਦੇ ਵਿੱਚ ਜੇ ਤੁਸੀਂ ਇਤਿਹਾਸ ਨਾ ਮੰਨੋ।
ਹੂੰ
ਸੋ ਇਹ ਮੇਰਾ ਖਿਆਲ ਨਹੀਂ ਲਾਗੂ ਹੁੰਦਾ ਹੈਗਾ।
ਪੰਥ ਤੋਂ ਛੇਕ ਦੇਣਾ ਚਾਹੀਦਾ ਚੌੜਾ ਸਾਹਿਬ ਹੋਰਾਂ ਨੂੰ?
ਸਵਾਲ ਹੀ ਨਹੀਂ ਪੈਦਾ ਹੁੰਦਾ ਜੀ,
ਸਵਾਲ ਖੜੇ ਹੋਏ ਹੋਏ ਨੇ।
ਸਵਾਲ ਹੀ ਨਹੀਂ ਪੈਦਾ ਹੁੰਦਾ। ਕਿਉਂ ਨਹੀਂ ਪੈਦਾ ਹੁੰਦਾ? ਕਿਉਂਕਿ ਇਹਦੀ ਪਿਛਲੀ ਕਾਰਵਾਈ ਤੁਸੀਂ ਦੇਖੋ ਔਰ ਜੋ ਵਾਕਾ ਬੀਤਿਆ ਉਹ ਦੇਖੋ, ਉਹਦੇ ਵਿੱਚ ਕਲੀਅਰ ਨਹੀਂ ਹੈ ਕਿ ਚੌੜਾ ਸਾਹਿਬ ਨੇ ਆਪ ਕਿਸੇ ਰੂਪ 'ਚ ਗੋਲੀ ਮਾਰਨ ਦਾ ਯਤਨ ਕੀਤਾ, ਝੜਪ ਹੋਈ ਹੈ ਜਿਹਦੇ ਵਿੱਚ ਫਾਇਰਿੰਗ ਹੋਈ ਹੈ, ਠੀਕ ਹੈ ਨਾ ਜੀ।
ਹੂੰ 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 ਹੂੰ
ਨਾ ਕੋਰਟ ਨੇ ਹਜੇ ਕੁਝ ਕਿਹਾ ਹੈਗਾ, ਠੀਕ ਹੈ ਨਾ ਜੀ।
ਹੂੰ
ਇਹ ਕਿਵੇਂ ਕਹਿ ਰਹੇ ਹੈ ਕਿ ਉਹਨਾਂ ਨੇ ਗੋਲੀ ਚਲਾਈ ਹੈ ਜਦ ਪੱਕਾ ਪੁਲਿਸ ਦੇ ਝੜਪ 'ਚ ਗੋਲੀ ਚੱਲੀ ਹੈਗੀ, ਐਫ I R ਮੰਨਦੀ ਹੈਗੀ ਹੈ।
ਬਿਕਰਮ ਮਜੀਠ ਬਿਕਰਮ ਹੂੰ ਬਿਕਰਮ ਮਜੀਠੀਆ ਕਹਿੰਦੇ ਕਿ I S I ਦੇ ਬੰਦੇ ਨੇ ਵੀ ਉਹ ਉੱਥੋਂ ਸਾਰੀਆਂ ਕਾਰਵਾਈਆਂ ਹੋ ਰਹੀਆਂ ਨੇ, ਉਹ ਕਰਵਾ ਰਹੇ ਨੇ।
ਸੋ ਤੁਸੀਂ ਹਾਂ ਹਾਂਜੀ ਸਰ, ਬਿਕਰਮਜੀਤ ਮਜੀਠੀਆ ਦੇ ਫੁਰਨੇ ਉਹਦਾ ਮੈਨੂੰ ਸਮਝ ਨਹੀਂ ਹੈ, ਪਰ ਮੈਂ ਬਿਕਰਮਜੀਤ ਬਾਰੇ ਇਹ ਦੱਸ ਸਕਦਾ ਹੈਗਾ, ਜਦ ਦੋ ਹਜ਼ਾਰ ਛੇ 'ਚ ਅਸੀਂ ਕੱਥੂ ਨੰਗਲ ਐਸ ਜੀ ਪੀ ਸੀ ਦੇ ਪ੍ਰੋਗਰਾਮ 'ਚ ਗਏ ਸੀਗੇ, ਇਹਦੇ ਪਰਿਵਾਰ ਤੋਂ ਮੈਨੂੰ ਪਤਾ ਲੱਗਿਆ ਇਹਨੇ ਤਿੰਨ ਤੋਂ ਚਾਰ ਲੱਖ ਰੁਪਏ ਇਕੱਠੇ ਕਰਕੇ ਆਪਦੇ ਪਿਓ ਤੋਂ ਕੱਥੂ ਨੰਗਲ 'ਚ ਹਰਿਆਣਾ ਤੋਂ ਆਰ ਐਸ ਐਸ ਤੇ ਬੀਜੇਪੀ ਦੇ ਬੰਦੇ ਬੁਲਾ ਕੇ ਉੱਥੇ ਚੌਟਾਲਾ ਵੀ ਆਇਆ ਸੀਗਾ, ਉੱਥੇ ਆ ਬੀਬੀ ਵੀ ਆਈ ਹੋਈ ਸੀਗੀ ਬੀਜੇਪੀ ਦੀ, ਜਿਹੜੀ ਬਾਬਾ ਬੁੱਢਾ ਜੀ ਦੇ ਸਟੇਜ ਦੇ ਉੱਤੇ ਉਹਨਾਂ ਨੇ ਆ ਕੇ ਬੋਲਣਾ ਸੀ।
ਹੂੰ ਹੂੰ ਹੂੰ
ਜਦ ਅਸੀਂ ਉੱਥੇ ਪਹੁੰਚੇ ਹਾਂ, ਪੁਲਿਸ ਨੇ ਸਾਨੂੰ ਨਿਹੱਥੇ ਕੀਤਾ ਤੇ ਜਦ ਅਸੀਂ ਗੇਟ ਤੇ ਪਹੁੰਚੇ ਉੱਥੇ ਨੰਗੀਆਂ ਕਿਰਪਾਨਾਂ ਨਾਲ, ਡੰਡਿਆਂ ਨਾਲ ਤੇ ਕਾਰਬਾਈਨ ਤੇ ਹੋਰ ਵੈਪਨਸ ਨਾਲ ਇਹਨਾਂ ਨੇ ਸਾਨੂੰ ਰੋਕਿਆ ਔਰ ਇਹ ਮਜੀਠੀਆ ਤੇ ਸੁਖਬੀਰ ਨੇ ਹੀ ਕਰਾਇਆ ਸੀ ਤੇ ਉੱਥੇ ਕਾਰਬਾਈਨ ਦੀਆਂ ਗੋਲੀਆਂ ਐਸ ਜੀ ਪੀ ਸੀ ਦੇ ਸਥਾਨ ਦੇ ਉੱਤੇ ਇਹਨਾਂ ਨੇ ਚਲਾ ਕੇ ਸਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਲਾਹੀ ਸੀ।
ਇਹ ਕੀ ਫੈਕਟ ਹੈ ਜੀ ਇਹਦੇ 'ਚ?
ਹੈਂ,
ਇਹਦੇ 'ਚ ਫੈਕਟ ਕੀ ਹੈ ਜਿਹੜੀ ਇਹ ਗੱਲ ਤੁਸੀਂ ਕਹਿ ਰਹੇ ਹੋ ਕਿ ਮਾਨ ਸਾਹਿਬ ਦੀ ਪੱਗ ਲਾਹੀ ਕਿਰਪਾਨਾਂ ਗੋਲੀਆਂ ਵਾਲਾ, ਕੋਈ ਫੈਕਟ ਹੈ ਇਸ ਦਾ?
ਕੀ ਮਤਲਬ?
ਇਹਦਾ ਇਹਦੇ ਪਿੱਛੇ ਦੀ ਸੱਚਾਈ ਕੀ ਹੈ?
ਮਜੀਠੀਏ ਨੇ ਐਸਜੀਪੀਸੀ
ਹੂੰ ਕਿਉਂਕਿ ਇਹ ਤੁਹਾਡਾ ਇਲਜ਼ਾਮ ਹੈ ਜਾਂ ਇਹ ਸੱਚਾਈ ਹੈ?
ਨਹੀਂ, ਤੁਸੀਂ ਇਹਦੇ ਜਾਣੂ ਨਹੀਂ ਹੋ। ਦੋ ਹਜ਼ਾਰ ਛੇ 'ਚ ਇਹ ਤੁਸੀਂ ਨੈਟ ਤੇ ਵੀ ਦੇਖ ਲਓ, ਬੀਤਿਆ।
ਹੂੰ ਹੂੰ
ਹਾਂ, ਮੈਂ ਉੱਥੇ ਖੁਦ ਸੀਗਾ, ਸੋ ਮੈਂ ਚਸ਼ਮਦੀਦ ਗਵਾਹ ਇਸ ਗੱਲ ਦਾ।
ਹੂੰ ਹੂੰ
ਉੱਥੇ ਗੋਲੀਆਂ ਚੱਲੀਆਂ, ਉੱਥੇ ਇਹਨੇ ਗੋਲੀਆਂ ਚਲਵਾਈਆਂ, ਉਸ ਸਮੇਂ ਤੇ ਕੋਈ ਕਾਰਵਾਈ ਨਹੀਂ ਹੋਈ।
ਹੂੰ ਹੂੰ
ਅਕਾਲ ਤਖਤ ਦਾ ਜਥੇਦਾਰ ਉਸ ਸਮੇਂ ਦਾ ਵੇਦਾਂਤੀ ਸੀਗਾ, ਵੇਦਾਂਤੀ ਨੇ ਬਿਆਨ ਦਿੱਤਾ ਕਿ ਉਹਨੇ ਕੁਝ ਹੋਰ ਕਿਹਾ ਸੀ, ਫਿਰ ਮੁੜ ਕੇ ਜਿਹੜਾ ਆਪਣਾ ਪ੍ਰਧਾਨ ਸੀਗਾ ਲੁਧਿਆਣੇ ਤੋਂ ਮੱਕੜ ਸਾਹਿਬ, ਉਹਨਾਂ ਨੇ ਕਿਹਾ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ, ਠੀਕ ਹੈ ਨਾ ਜੀ।
ਹੂੰ ਹੂੰ ਹੂੰ
ਸੋ ਇਹਨਾਂ ਨੇ ਗੋਲੀਆਂ ਚਲਵਾਈਆਂ ਹੋਈਆਂ, ਪਰ ਉਹਦਾ ਕੋਈ ਨੋਟਿਸ ਹੀ ਨਹੀਂ ਹੈ, ਨਾ ਉਹਦੀ ਕਾਰਵਾਈ ਹੈ, ਨਾ ਸਟੇਟ ਨੇ ਕੀਤੀ ਹੈ, ਨਾ ਇਹਨਾਂ ਨੇ ਜਥੇਦਾਰਾਂ ਨੇ ਸਗੋਂ ਪੁੱਠੇ ਬਿਆਨ ਦਿੱਤੇ ਆ ਕਿ ਇਹ ਤਾਂ ਐਂ ਹੀ ਚੱਲਣਾ ਹੈਗਾ, ਠੀਕ ਹੈ ਨਾ ਜੀ।
ਹੂੰ ਹੂੰ ਹੂੰ
ਸੋ ਮੈਂ ਮਜੀਠੀਆ ਸਾਹਿਬ ਦੇ ਦੋ ਮੂੰਹ ਉਹਦੇ ਬਾਰੇ, ਮਤਲਬ ਇਹ ਬੰਦਾ ਕੋਈ ਨੌਨਸੈਂਸ ਗੱਲਾਂ ਕਰਦਾ ਹੁੰਦਾ ਹੈ।
ਹੂੰ ਹੂੰ
ਪਹਿਲਾਂ ਚੱਕ ਕੇ ਸੁੱਖੀ ਰੰਧਾਵਾ ਦਾ ਬਣਾਤਾ, ਫੇਰ ਹੁਣ I S I ਦਾ ਬਣਾਤਾ ਹੈਗਾ।
ਹੂੰ
ਮਤਲਬ ਜੇ ਕੋਈ ਮੇਰੇ ਬ੍ਰਦਰ ਇਨ ਲਾਅ ਤੇ ਗੋਲੀ ਚਲਾਏ, ਮੈਂ ਵੀ ਸ਼ਾਇਦ ਹਾਈਪਰ ਹੋ ਜਾਂ।
ਹੂੰ
ਇਹ ਹਾਈਪਰ ਜੀਆਂ ਗੱਲਾਂ ਕਰ ਰਿਹਾ।
ਹੂੰ ਠੀਕ ਹੈ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਸਾਨੂੰ ਤੇ ਅਸੀਂ ਤੁਹਾਡੀ ਜਿਹੜੀ ਜਾਣਕਾਰੀ ਲੋਕਾਂ ਤੱਕ ਪਹੁੰਚਾ ਸਕੇ।
ਹੂੰ
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ।